Kangna Ranaut ਨੇ ਇੱਕ ਫਿਲਮ ਬਣਾਈ ਆ Emergency, ਜਿਸ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਜਿਹੜੇ, ਉਹਨਾਂ ਦੀ ਤਕੜੀ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ ਗਈ ਆ ਤੇ ਉਹਨਾਂ ਨੂੰ ਖੂੰਖਾਰ ਆਤੰਕਵਾਦੀ ਤੇ ਹੋਰ ਵੀ ਤਰ੍ਹਾਂ ਦੇ ਮਾੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੂੰ ਮਾੜਾ ਦਿਖਾਇਆ ਗਿਆ ਆ ਫਿਲਮ ਦੇ ਵਿੱਚ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਜਨਾਨੀ ਜਿਹੜੀ ਆ, ਦੋ ਪੈਸਿਆਂ ਦੀ ਜਨਾਨੀ ਆ, ਦੋ ਪੈਸਿਆਂ ਦੋ ਟਕਿਆਂ ਦੀ ਜਨਾਨੀ ਆ, ਜਿਹਨੂੰ ਕੋਈ ਬਾਲੀਵੁੱਡ ਦੇ ਵਿੱਚ ਪੁੱਛਦਾ ਨਹੀਂਗਾ, ਜਿਹੜੀ ਬਾਲੀਵੁੱਡ ਦੇ ਵਿੱਚੋਂ ਫਲੌਪ ਐਕਟਰ ਆ, ਮਾਸਾ ਵੀ ਕਿਸੇ ਦੀ ਕੋਈ ਅਹਿਮੀਅਤ ਨਹੀਂ ਜਿਹੜੀ ਉਹ ਇਹ ਜਨਾਨੀ ਆ। ਸਿੱਖਾਂ ਦੇ ਨਾਲ ਹਰ ਵੇਲੇ ਇਹ ਜਲਸ ਫੀਲ ਕਰਦੀ ਰਹਿੰਦੀ ਆ, ਸਿੱਖਾਂ ਤੋਂ ਪਤਾ ਨਹੀਂ ਕਿੰਨਾ ਕੁ ਸੜਦੀ ਤੇ ਜਲਦੀ ਰਹਿੰਦੀ ਆ ਕਿ ਇਹ ਮੋਦੀ ਦੀ ਅੰਧ ਭਗਤ ਬਣੀ ਹੋਈ ਆ ਕਿ ਮੈਂ ਐਂ ਕਰ ਦੂੰਗੀ, ਮੈਂ ਔਂ ਕਰ ਦੂੰਗੀ, ਬੜੀਆਂ ਗੱਲਾਂ ਮਾਰਦੀ ਆ, ਬਹੁਤ ਕੁਝ ਕਰਦੀ ਆ। ਤਾਂ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ Emergency Film ਆ ਨਾ, ਉਹ ਪੰਜਾਬ ਦੇ ਵਿੱਚ ਲੱਗਣੀ ਨਹੀਂ ਚਾਹੀਦੀ, ਕਿਉਂਕਿ ਸੰਤਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਆ, ਬਹੁਤ ਸਾਰਾ ਮਾੜਾ ਦਿਖਾਇਆ ਗਿਆ। ਇਹਦੇ ਨਾਲ ਪਤਾ ਕੀ ਹੁੰਦਾ ਆ? ਇਹਦੇ ਨਾਲ ਇਹ ਹੁੰਦਾ ਆ ਕਿ ਸਿੱਖਾਂ ਦੇ ਵਿੱਚ ਤੇ ਹਿੰਦੂਆਂ ਦੇ ਵਿੱਚ ਜਿਹੜੇ ਸਨਾਤਨ ਧਰਮ ਦੇ ਲੋਕ ਨੇ, ਕੁਝ ਚੰਗੇ ਵੀ ਆ, ਕੁਝ ਮਾੜੇ ਵੀ ਆ, ਕੁਝ ਸਿੱਖਾਂ ਵਿੱਚ ਵੀ ਨੇ, ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਪਾੜਾ ਪਾਇਆ ਜਾਵੇ ਤੇ ਉਹਨਾਂ ਨੂੰ ਪਾੜ ਕੇ ਤੇ ਰਾਜ ਕਰੀਏ ਤੇ ਪਾੜੀਏ ਤੇ ਰਾਜ ਕਰੀਏ। ਉਹ ਗੱਲ ਇਹਨਾਂ ਦੀ ਆ ਕਿ ਸਿੱਖਾਂ ਨੂੰ ਤੇ ਹਿੰਦੂਆਂ ਨੂੰ ਕਦੀ ਆਪਾਂ ਆਪਸ ਵਿੱਚ ਮਿਲਣ ਨਾ ਦਈਏ। ਜਿਹੜੇ ਚੰਗੇ ਬੰਦੇ ਆ, ਉਹਨਾਂ ਨੂੰ ਪਾੜ ਕੇ ਰੱਖੀਏ ਤੇ ਉਹਨਾਂ ਦਾ ਪਿਛਲਾ ਸਮਾਂ ਜਿੱਦਾਂ ਮਾੜਾ ਚੰਗਾ ਬੀਤਿਆ, ਉਹ ਫੇਰ ਦੁਬਾਰਾ ਤੋਂ ਉਹ ਸਮੇਂ ਨੂੰ ਵਿਖਾਈਏ ਵੀ ਤੁਹਾਡੇ ਨਾਲ ਇਹਨਾਂ ਨੇ ਇੱਦਾਂ ਕੀਤਾ ਆ, ਤੁਹਾਡੇ ਨਾਲ ਆਹ ਕੁਛ ਹੋਇਆ ਆ। ਲੜਾਈ ਦੇ ਵਿੱਚ ਕੋਈ ਪੱਖ, ਤੁਹਾਨੂੰ ਮੈਂ ਦੱਸਦਾ, ਲੜਾਈ ਦੇ ਵਿੱਚ ਮੈਂ ਦੋਨਾਂ ਪੱਖਾਂ ਦੀ ਗੱਲ ਕਰਦਾ, ਲੜਾਈ ਦੇ ਵਿੱਚ ਕੋਈ ਤਕੜਾ ਨਹੀਂ ਗਾ। ਲੜਾਈ ਦੇ ਵਿੱਚ ਜਿਹਦਾ ਜ਼ੋਰ ਚੱਲ ਗਿਆ, ਚੱਲ ਗਿਆ, ਭਾਵੇਂ ਉਹ ਇੱਧਰੋਂ ਚੱਲ ਗਿਆ ਤੇ ਭਾਵੇਂ ਇੱਧਰੋਂ ਚੱਲ ਗਿਆ। ਉਹ ਲੜਾਈ ਝਗੜੇ ਦੇ ਵਿੱਚ ਇੱਦਾਂ ਹੀ ਹੁੰਦਾ ਹੁੰਦਾ ਜੰਗਾਂ ਦੇ ਵਿੱਚ, ਜੰਗਾਂ ਯੁੱਧਾਂ ਦੇ ਵਿੱਚ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਵੇਖੋ, ਫਿਲਮਾਂ ਬਣਦੀਆਂ ਵੀ ਆ, ਮਾੜੀਆਂ ਵੀ ਬਣਦੀਆਂ, ਚੰਗੀਆਂ ਵੀ ਬਣਦੀਆਂ, ਪਰ ਫਿਲਮਾਂ ਬਣਾਉਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਕੀ ਗੱਲ ਲੋਕਾਂ ਨੂੰ ਪਾੜਨਾ ਚਾਹੁੰਦੇ ਹੋ, ਮਾਰਨਾ ਚਾਹੁੰਦੇ, ਪੰਜਾਬ ਦੇ ਵਿੱਚ ਵਾਇਲੇਸ਼ਨ ਕਰਨਾ ਚਾਹੁੰਦੇ ਹੋ ਇੱਕ ਦੂਜੇ ਨਾਲ, ਕਿ ਹਿੰਦੂ ਸਿੱਖਾਂ ਨਾਲ ਲੜਨ ਤੇ ਸਿੱਖ ਹਿੰਦੂਆਂ ਦੇ ਨਾਲ ਲੜਨ। ਕੋਈ ਚੱਜ ਦਾ ਕਰਮ ਕਰ ਲਿਆ ਕਰੋ, ਕੋਈ ਚੰਗੀ ਗੱਲਬਾਤ ਦਿਖਾ ਦਿਆ ਕਰੋ ਲੋਕਾਂ ਨੂੰ। ਕਿਉਂ ਤੁਸੀਂ ਉਹੋ ਜਿਹੀ ਲੜਾਈ ਭਾਲਦੇ ਰਹਿੰਦੇ ਹਰ ਵੇਲੇ? ਜੇ ਤੁਸੀਂ ਸਾਡੇ ਉੱਤੇ ਸਿੱਖਾਂ ਦੀ ਕਿਰਦਾਰ ਕੁਸ਼ੀਆਂ ਕਰਕੇ ਵੀਡੀਓ ਮਾੜੇ ਚੰਗੀਆਂ ਬਣਾਓਗੇ ਤਾਂ ਫਿਰ ਸਿੱਖ ਨਹੀਂ ਬਣਾਉਣਗੇ ਤੁਹਾਡੇ ਉੱਤੇ। ਜਦੋਂ ਫਿਰ ਸਿੱਖਾਂ ਦੇ ਮੁੰਡੇ ਨੇ, ਦਿਲਜੀਤ ਦੋਸਾਂਝ ਨੇ ਵੀਡੀਓ ਬਣਾਈ ਸੀ, ਫਿਲਮ ਬਣਾਈ ਸੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ, ਉਹਦੇ ਵਿੱਚ ਤੁਹਾਡੇ ਸੈਂਸਰ ਬੋਰਡ ਵਾਲਿਆਂ ਨੇ ਕਿੰਨੇ ਸੀਨ ਕੱਟੇ ਸਾਡੇ, ਜਿਹੜੇ ਪੰਜਾਬ ਦੇ ਹੱਕ ਸੱਚ ਦੇ ਵਾਸਤੇ ਗੱਲਬਾਤ ਕੀਤੀ ਗਈ, ਕਿੰਨੇ ਤੁਹਾਡੇ ਸੈਂਸਰ ਬੋਰਡ ਵਾਲਿਆਂ ਨੇ ਸੀਨ ਕੱਟੇ? ਜਾਂ ਤਾਂ ਫਿਰ ਉਹ ਵੀ ਫਿਲਮ ਚੱਲ ਲੈਣ ਦਿੰਦੇ, ਸਾਰੇ ਇੰਡੀਆ ਦੇ ਵਿੱਚ ਚੱਲ ਲੈਣ ਦਿੰਦੇ। ਕਿਉਂ ਸੈਂਸਰ ਬੋਰਡ ਨੇ ਉਹ ਸੀਨ ਕੱਟੇ?
ਕਿਉਂਕਿ ਤੁਹਾਨੂੰ ਸਿੱਖਾਂ ਦੇ ਉੱਤੋਂ ਅਲਰਜੀ ਆ, ਤੁਹਾਨੂੰ ਸਿੱਖਾਂ ਦੇ ਉੱਤੋਂ ਨਫ਼ਰਤ, ਜਲਸ ਫੀਲ ਹੁੰਦੀ ਤੁਹਾਨੂੰ, ਇਸ ਕਰਕੇ ਉਹ ਸੀਨ ਕੱਟੇ ਸੀ। ਹੁਣ ਮੈਂ ਜਵਾਨੋ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ ਕਿ ਜੇਕਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਜੇ ਪਿਆਰ ਕਰਦੇ ਆ ਨਾ, ਤੇ ਇਹ ਫਿਲਮ ਪੰਜਾਬ ਦੇ ਵਿੱਚ ਨੌਜਵਾਨੋ ਚੱਲਣੀ ਨਹੀਂ ਚਾਹੀਦੀ। ਜੇ ਪੰਜਾਬ ਦੇ ਵਿੱਚ ਇਹ ਨੌਜਵਾਨੋ ਫਿਲਮ ਚੱਲ ਗਈ ਨਾ ਇਹਦੀ, ਸਮਝ ਲਓ ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਹੋ, ਗੂੜ੍ਹੀ ਨੀਂਦ ਸੁੱਤੇ ਹੋਏ ਹੋ। ਜਾਗ ਕੇ ਰਹੋ, ਤੁਹਾਡੀਆਂ ਛਾਤੀਆਂ ਦੇ ਉੱਤੇ ਛੇਕ ਕਰਨ ਵਾਸਤੇ ਇਹੋ ਜਿਹੇ ਲੋਕ ਆਉਂਦੇ ਆਉਂਦੇ ਜਾਂਦੇ ਰਹਿੰਦੇ ਨੇ ਤੇ ਇਹੋ ਜਿਹੀਆਂ ਭੇਡਾਂ ਖੱਚਾਂ ਤੋਂ ਕੋਈ ਡਰਨ ਦੀ ਲੋੜ ਨਹੀਂ ਤੁਹਾਨੂੰ। ਤੇ ਐਨ ਜੁਰਤ ਦੇ ਨਾਲ ਖੜ੍ਹੇ ਹੋਵੋ ਤੇ ਡਟ ਕੇ ਇਸ ਚੀਜ਼ ਦਾ ਵਿਰੋਧ ਕਰੋ, ਅਸੀਂ ਨਹੀਂ ਇਹ ਫਿਲਮ ਚੱਲਣ ਦੇਵਾਂਗੇ। ਜਿਹੜਾ ਕਿ ਸ਼੍ਰੋਮਣੀ ਕਮੇਟੀ ਨੇ ਵੀ ਉਹਦੇ ਨੁਮਾਇੰਦਿਆਂ ਨੇ ਕੁਝ ਵੀਡੀਓ ਪਾਈ ਆ, ਸਿੱਧਾ ਠੋਕ ਕੇ ਕਹਿਣ ਵੀ ਸਿਨੇਮੇ ਵਾਲਿਓ, ਜੇ ਤੁਸੀਂ ਵੀਡੀਓ ਚਲਾਈ ਤੇ ਆਪਣਾ ਪੜ੍ਹਿਆ ਵਿਚਾਰ ਲਓ, ਵਿਚਾਰ ਲੈਣਾ। ਉਹਨਾਂ ਨੇ ਵੀ ਗੋਂਗਲੂਆਂ ਦੇ ਨਾਲੋਂ ਮਿੱਟੀ ਝਾੜ ਦਿੱਤੀ ਆ, ਮਾੜੀ ਜਿਹੀ ਵੀਡੀਓ ਪਾਤੀ ਆ ਵੀ ਜੇ ਚਲਾਉਣੀ ਤੇ ਚਲਾ ਦਿਓ, ਸਾਡਾ ਕੀ, ਸਾਨੂੰ ਤਾਂ ਪੈਸੇ ਗੋਲਕ 'ਚ ਪੈਂਦੇ ਆ ਤੇ ਪੈ ਰਹੇ ਆ, ਤੇ ਸਾਨੂੰ ਤਾਂ ਕੋਈ ਏਡਾ ਚੱਕਰ ਨਹੀਂ ਗਾ। ਪਰ ਸਾਡੇ ਵਰਗੇ ਸਿੰਘਾਂ ਨੂੰ ਚੱਕਰ ਹੈਗਾ ਆ।